ਖੜ ਜਾ।
ਭੂਰੋ ਭੂਰੋ ਫਟਾਫਟ ਕਹਿੰਦੀ ਭੂਰੋ ਮੈਨੂੰ ਵੀ ਪਿਆ ਦੁੱਧ।
ਖੜ ਜਾ।
ਨਹੀਂ ਭੂਰੋ ਖੜ ਜਾ, ਨਹੀਂ ਖੜ ਜਾ ਭੂਰੋ ਖੜ ਜਾ।
ਉਹ ਖੜ ਜਾ, ਉਹ ਖੜ ਜਾ, ਓਏ ਖੜ ਜਾ, ਤੈਨੂੰ ਦਿੰਦੇ ਆ ਦੁੱਧ। ਆਇਆ ਤੂੰ ਵੀ ਆਇਆ।
ਡੱਬੂ ਦਾ ਵਿਚਾਰਾ ਭੁੱਖਾ।
ਲੈ ਦੇ ਗਿਆ, ਖੜ ਜਾ। ਆ ਦੇਖੀ ਵਿੱਚ ਪੈਰ ਰੱਖ ਕੇ ਖੜਾ।
ਹੂੰ ਡੱਬੂ ਡੱਬੂ ਬੇਅਕਲ।
ਉਰੇ ਆ ਤੂੰ ਵੀ ਮੋਟਾ ਆ, ਖੜ ਜਾ।
ਨਿੰਜਾ ਨੇ ਪਾਤਾ ਡੱਬੂ ਭੂਰੋ ਦਾ ਗਾਹ।
ਖੜ ਜਾ, ਖੜ ਜਾ, ਖੜ ਜਾ।
ਡੱਬੂ ਦਾ ਜਮਾ ਹੀ ਨਹੀਂ ਲੋਟ ਆਉਂਦਾ।
ਓ ਖੜ ਜਾ, ਓ ਖੜ ਜਾ।
ਕਾਲੋ ਪੀ ਗਈ ਸਾਰਾ ਦੁੱਧ। ਕਾਲੋ ਤਾਂ ਇੰਨੀ ਭੁੱਖੀ, ਓ ਹੋਏ ਹੋਏ ਹੋਏ।
ਓ ਖੜ ਜਾ।
ਕਾਲੋ ਨਹੀਂ ਕਿਸੇ ਨੂੰ ਵਾਰੇ ਆਉਣ ਦਿੰਦੀ।
ਖੜ ਜਾ।
ਕਾਲੋ ਨੇ ਪਾਤਾ ਗਾਹ, ਚੱਟ ਗਈ ਸਾਰੀ ਕੜਾਈ।
ਖੜ ਜਾ, ਤਾਂ ਪਿਆ ਨਾ।
ਕਾਲੋ ਤਾਂ ਵਿਆਹ ਵਿਆਹ ਵਾਲੀ ਕੜਾਈ ਦੇ ਵਿੱਚੇ ਡੁੱਬ ਗਈ।
ਓ ਖੜ ਜਾ।
ਕਾਲੋ ਦੀ ਤਾਂ ਕਹਾਵਤ ਸੱਚੀ ਹੋ ਗਈ।
ਲੈ ਦੇਖਿਆ।
ਪੰਜੇ ਘਿਓ 'ਚ ਸਿਰ ਕੜਾਈ 'ਚ। ਕਾਲੋ ਤਾਂ ਵਾਕਈ ਗਈ ਕੜਾਈ 'ਚ।
ਖੜ ਜਾ, ਖੜ ਜਾ।
ਡੱਬੋ ਵੀ ਵਿਚਾਰਾ ਪਿੱਛੇ। ਭੂਰੋ ਕਿੱਧਰ ਗਈ ਭੂਰੋ?
ਆ ਫਿਰਦੀ।
ਭੂਰੋ ਵੀ ਮਾਰਦੀ ਛਾਲਾਂ ਜਿਹੀਆਂ, ਪਰ ਕਾਲੋ ਨੇੜੇ ਨਹੀਂ ਲੱਗਣ ਦਿੰਦੀ ਕਿਸੇ ਨੂੰ। ਕਾਲੋ ਨੇ ਪੀ ਲਿਆ ਸਾਰਾ ਦੁੱਧ।
ਖੜ ਜਾ, ਖੜ ਜਾ।
ਕਾਲੋ ਤਾਂ ਗਈ ਕੜਾਈ 'ਚ। ਕੋਈ ਨਾ।
ਖੜ ਜਾ।
ਚੱਲ ਕਾਲੋ ਨੂੰ ਸਿੱਟ ਡੱਬੇ 'ਚ।
ਖੜ ਜਾ ਓਏ, ਖੜ ਜਾ, ਖੜ ਜਾ।
ਕਾਲੋ ਨੂੰ ਪਾਓ ਕੜਾਈ 'ਚ।
ਖੜ ਜਾ।
ਲੈ ਲੈ।
ਇਹਨੂੰ ਪਾ ਦੋ ਮੋਟੇ ਨੂੰ। ਓਏ ਬਾਹਰ ਆ, ਉਹ ਪੰਜੇ ਤੇ ਲੱਗੂਗਾ ਉਹਦੇ।
ਕੋਈ
ਲੈ ਲੱਗ ਗਿਆ।
ਨਹੀਂ, ਖੜ ਜਾ, ਨਹੀਂ ਭੂਰੋ ਖੜ ਜਾ।
ਲੈ ਆਇਆ ਉਰੇ, ਉਰੇ ਆਇਆ, ਉੱਪਰ ਆਇਆ।
ਭੂਰੋ ਦੇ ਇਹਨੂੰ ਕਰ ਇਕੱਠੇ ਡੱਬੂ ਨੂੰ, ਭੂਰੋ ਦੇ ਡੱਬੇ ਨੂੰ ਇਕੱਠੇ ਕਰ।
ਖੜ ਜਾ।
ਭੂਰੋ ਤਾਂ ਬਾਹਲੀ ਭੈੜੀ ਆ।
ਲੈ ਆਇਆ, ਉਰੇ ਆਇਆ। ਲੈ।
ਆਵੇ ਭੂਰੋ ਤੇ ਕਾਲੋ ਦੀ ਇਹ ਵਾਰੀ ਨਹੀਂ ਆਈ।
ਖੜ ਜਾ, ਖੜ ਜਾ, ਖੜ ਜਾ।
ਭੂਰੋ ਤੇ ਡੱਬੂ ਮਾਰਦੇ ਛਾਲਾਂ।